ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਪੰਜਾਬ ਸਰਕਾਰ ਵੱਲੋਂ ਸ਼ਰਧਾ ਤੇ ਸਤਿਕਾਰ ਭਰੇ ਉਪਰਾਲੇ। ਪੰਜਾਬ ਦੇ 23 ਜ਼ਿਲ੍ਹਿਆਂ ਵਿੱਚ ਗੁਰੂ ਸਾਹਿਬ ਦੇ ਜੀਵਨ ਅਤੇ ਬਲੀਦਾਨ ਨੂੰ ਦਰਸਾਉਂਦੇ ਲਾਈਟ ਐਂਡ ਸਾਊਂਡ ਸ਼ੋਅ, ਚਾਰ ਮਹਾਨ ਨਗਰ ਕੀਰਤਨ ਸ਼੍ਰੀਨਗਰ, ਗੁਰਦਾਸਪੁਰ, ਫਰੀਦਕੋਟ ਅਤੇ ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਤੋਂ ਅਨੰਦਪੁਰ ਸਾਹਿਬ ਤੱਕ। 23, 24 ਅਤੇ 25 ਨਵੰਬਰ ਤੋਂ ਅਨੰਦਪੁਰ ਸਾਹਿਬ ਵਿਖੇ ਹੋਣ ਵਾਲੇ ਵਿਸ਼ਾਲ ਸਮਾਗਮਾਂ ਵਿੱਚ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਵੱਲੋਂ ਸਭ ਨੂੰ ਨਤਮਸਤਕ ਹੋਣ ਦੀ ਹਾਰਦਿਕ ਬੇਨਤੀ। ਆਓ ਆਪਣੀ ਅਟੁੱਟ ਸ਼ਰਧਾ ਤੇ ਸਤਿਕਾਰ ਨਾਲ ਇਹਨਾਂ ਸਮਾਗਮਾਂ ਦਾ ਹਿੱਸਾ ਬਣੀਏ।
ਕੈਨੇਡਾ ਦੇ ਹਵਾਈ ਅੱਡੇ 'ਤੇ ਫੜੀਆਂ ਭੁੱਕੀ ਦੀਆਂ ਬੋਰੀਆਂ, ਪੰਜਾਬੀਆਂ ਦੀ ਭਾਲ ਕਰ ਰਹੀ ਹੈ ਪੁਲਿਸ। ਬਾਰਡਰ ਅਫ਼ਸਰਾਂ ਦੀ ਕਾਰਵਾਈ ਤੋਂ ਡਰਾਈਵਰ ਔਖੇ। ਕੈਲਗਰੀ ਹਵਾਈ ਅੱਡੇ ਦੀ ਕਾਰਵਾਈ ਦੇਖ ਪੰਜਾਬ ਪੁਲਿਸ ਵੀ ਹੋਈ ਹੈਰਾਨ।
ਤੇ ਬੜੇ ਬੁਰਾ ਹਾਲ ਹੋਇਆ ਪਿਆ, ਡੰਗ ਟਪਾਉਣਾ ਵੀ ਔਖਾ ਹੋਇਆ ਪਿਆ। ਕੀ ਅਜਿਹਾ ਹੋ ਗਿਆ ਜੀ ਉੱਥੇ?
ਬਿਲਕੁਲ, ਦੇਖੋ, ਕਹਿੰਦੇ ਖੇਪ ਫੜੀ ਗਈ ਭੁੱਕੀ ਤੇ ਡੋਡਿਆਂ ਦੀ, ਤੇ ਉਹ ਕਹਾਂਗੇ ਕਿ ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਵੱਲੋਂ ਇਹ ਕਾਰਵਾਈ ਕੀਤੀ ਗਈ ਹੈ। ਕੈਲਗਰੀ ਏਅਰਪੋਰਟ ਤੇ ਵੱਡੀ ਖੇਪ ਫੜਨ ਦਾ ਜ਼ਿਕਰ ਕੀਤਾ ਜਾ ਰਿਹਾ, ਪਰ ਜਿਹੜੀਆਂ CBSA ਦੀ ਕਹਾਂਗੇ ਸਾਈਟ ਤੇ ਜੋ ਟਿੱਪਣੀਆਂ ਆ ਰਹੀਆਂ ਨੇ, ਉਹ ਹੈਰਾਨਕੁੰਨ ਨੇ ਅਸਲ ਦੇ ਵਿੱਚ। ਆਪਾਂ ਚਲੋ ਕਹਾਂਗੇ ਕਿ CBSA ਦਾ ਕੰਮ ਹੈ, ਬਾਰਡਰ ਸਰਵਿਸਿਜ਼ ਉਹਨਾਂ ਦੀ ਜ਼ਿੰਮੇਵਾਰੀ ਹੈ, ਜੇ ਦੇਸ਼ ਦੇ ਵਿੱਚ ਕੋਈ ਨਾਜਾਇਜ਼ ਚੀਜ਼ ਦਾਖਲ ਹੁੰਦੀ ਹੈ ਉਹਨਾਂ ਨੇ ਫੜਨੀ ਹੈ, ਚਾਹੇ ਉਹ ਬਾਹਰ ਵੀ ਜਾ ਰਹੀ ਹੋਵੇ। ਜਿਵੇਂ ਪਿਛਲੇ ਦਿਨੀ ਨਿਊਜ਼ੀਲੈਂਡ ਮੈਥਮਫੈਟਾਮਿਨ ਦੀ ਇੱਕ ਵੱਡੀ ਖੇਪ ਜਾ ਰਹੀ ਸੀ, ਉਹ ਕਾਬੂ ਕੀਤੀ ਗਈ। ਆਸਟ੍ਰੇਲੀਆ ਜਾ ਰਹੀ ਸੀ, ਉਹ ਵੀ ਕਾਬੂ ਕੀਤੀ ਗਈ। ਇਸੇ ਤਰੀਕੇ ਦੇ ਨਾਲ ਜੇ ਕੋਈ ਆਉਂਦੀ ਹੈ, ਹੁਣ ਇੰਡੀਆ, ਯੂਕੇ ਤੇ ਇਟਲੀ, ਤਿੰਨ ਥਾਵਾਂ ਤੋਂ ਕਹਿੰਦੇ ਭੁੱਕੀ ਤੇ ਡੋਡੇ ਪੁੱਜੇ ਸੀ ਜਿਹੜੇ ਫੜੇ ਗਏ ਨੇ ਕੈਲਗਰੀ ਦੇ ਏਅਰਪੋਰਟ ਤੇ। ਕਮਰਸ਼ੀਅਲ ਆਪਰੇਸ਼ਨਸ ਦੌਰਾਨ 10 ਸ਼ਿਪਮੈਂਟਸ ਪਿਛਲੇ ਸਮੇਂ ਦੌਰਾਨ ਕਾਬੂ ਕੀਤੀਆਂ ਗਈਆਂ ਨੇ, ਪਿਛਲੇ ਇੱਕ ਮਹੀਨੇ ਦੌਰਾਨ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਕਿੰਨੀ ਵੱਡੀ ਗਿਣਤੀ ਦੇ ਵਿੱਚ ਭੁੱਕੀ ਦੀ ਖਪਤ ਹੁੰਦੀ ਹੈ। ਸਿਰਫ ਕੈਲਗਰੀ ਏਅਰਪੋਰਟ ਦੇ ਅੰਕੜੇ ਨੇ, ਤੁਸੀਂ ਬਾਕੀ ਹਲੇ ਟੋਰਾਂਟੋ ਜਾਂ ਵੈਨਕੂਵਰ ਜਾਂ ਮੌਂਟਰੀਅਲ ਵਾਲੇ ਪਾਸੇ ਦੇ ਹਲੇ ਅੰਕੜੇ CBSA ਵੱਲੋਂ ਦੱਸੇ ਜਾਣੇ ਬਾਕੀ ਨੇ ਕਿ ਪਿਛਲੇ ਇੱਕ ਮਹੀਨੇ ਦੌਰਾਨ ਜਾਂ 5 ਹਫ਼ਤੇ ਦੌਰਾਨ ਕਿੰਨੀ ਭੁੱਕੀ ਤੇ ਕਿੰਨੇ ਡੋਡੇ ਜਾਂ ਅਚਾਰ ਦੇ ਡੱਬਿਆਂ ਦੇ ਵਿੱਚ ਅਫੀਮ, ਚਵਨਪ੍ਰਾਸ਼ ਦੇ ਡੱਬਿਆਂ ਦੇ ਵਿੱਚ ਅਫੀਮ ਤੇ ਹੋਰ ਅਜਿਹੀਆਂ ਜਿਹੜੀਆਂ ਖਾਸ ਤੌਰ ਤੇ ਇੰਡੀਅਨ ਕਮਿਊਨਿਟੀ ਨੂੰ ਰਿਲੇਟ ਕਰਦੀਆਂ ਨੇ ਚੀਜ਼ਾਂ, ਉਹ ਫੜੀਆਂ ਗਈਆਂ ਨੇ। ਇਹ ਆਪਣੇ ਆਪ ਦੇ ਵਿੱਚ ਥੋੜਾ ਜਿਹਾ ਕਹਾਂਗੇ ਕਿ ਹੈਰਾਨਕੁੰਨਾ ਤੇ ਟਿੱਪਣੀਆਂ ਨੇ ਉਹ ਮਤਲਬ ਲੋਕ ਮਸਾਲੇ ਲਾ ਰਹੇ ਨੇ। ਇੱਥੇ ਆਪਾਂ ਬਕਾਇਦਾ ਤੌਰ ਤੇ, ਕਿਉਂਕਿ ਪਬਲਿਕ ਸਾਈਟ ਤੇ ਟਿੱਪਣੀ ਹੈ, ਤਾਂ ਆਪਾਂ ਬਕਾਇਦਾ ਤੌਰ ਤੇ ਨਾਮ ਲੈ ਕੇ ਕਹਿ ਸਕਦੇ, ਜ਼ਿਕਰ ਕਰ ਸਕਦੇ ਹਾਂ ਕਿ ਮੋਹਿੰਦਰਪਾਲ ਸਿੰਘ ਬਰਾੜ ਇਹ ਲਿਖਦੇ ਨੇ, ਇੱਕ ਤਾਂ ਠੰਡ ਆ ਰਹੀ ਹੈ, ਉੱਪਰੋਂ ਸਮਾਨ ਫੜਿਆ ਗਿਆ, ਔਖਾ ਹੈ ਭਾਈ ਸਾਡੇ ਅਮਲੀਆਂ ਦਾ। ਇਹ ਮਤਲਬ ਤੁਸੀਂ ਅੰਦਾਜ਼ਾ ਲਾ ਸਕਦੇ ਹੋ। ਇਹ ਇੱਥੇ ਹੀ ਨਹੀਂ, ਤੁਸੀਂ ਅੰਦਾਜ਼ਾ ਲਾਓ ਕਿ ਜਿਹੜੇ ਗੋਰੇ ਨੇ ਉਹ ਵੀ ਟਿੱਪਣੀਆਂ ਕਰ ਰਹੇ ਨੇ। ਇੱਕ ਤਾਂ CBSA ਵਾਲਿਆਂ ਦੀ ਪਿੱਠ ਥਾਪੜੀ ਜਾ ਰਹੀ ਹੈ ਕਿ ਜੀ ਤੁਸੀਂ ਭੁੱਕੀ ਡੋਡੇ ਫੜ ਲਏ। ਕਿਸੇ ਸਮੇਂ ਕੈਨੇਡਾ ਦੇ ਬਾਰਡਰ ਸਰਵਿਸਿਜ਼ ਏਜੰਸੀ ਜਾਂ ਪੁਲਿਸ ਵਾਲਿਆਂ ਨੂੰ ਪਤਾ ਹੀ ਨਹੀਂ ਸੀ ਹੁੰਦਾ ਕਿ ਆਹ ਚੀਜ਼ ਕੀ ਹੈ।
ਫਿਰ ਹੌਲੀ ਹੌਲੀ ਚਲੋ ਇਹ ਕੰਟਰੋਲਡ ਸਬਸਟੈਂਸ ਜਾਂ ਨਸ਼ੀਲਾ ਪਦਾਰਥ, ਪਾਬੰਦੀਸ਼ੁਦਾ ਪਦਾਰਥ ਬਣਾ ਦਿੱਤਾ ਗਿਆ। ਹਾਲਾਂਕਿ ਆਪਾਂ ਇਸੇ ਪ੍ਰੋਗਰਾਮ ਦੌਰਾਨ ਇੱਕ ਦੁਕਾਨ, ਇੱਕ ਸ਼ਾਪ ਦੇਖੀ ਸੀ ਯੂਕੇ ਦੇ ਵਿੱਚ, ਜਿੱਥੇ ਸ਼ਰੇਆਮ ਲਿਖਿਆ ਹੋਇਆ ਸੀ ਕਿ ਇੱਥੇ ਡੋਡੇ ਭੁੱਕੀ ਮਿਲਦੇ ਨੇ।
ਹੂੰ ਹੂੰ
ਤੇ ਉਹ ਤਾਂ ਇੱਕੋ ਹੀ ਚੀਜ਼ ਹੈ, ਜੇ ਉਹਨਾਂ ਨੂੰ ਗ੍ਰਾਈਂਡ ਕਰ ਲਓ ਤਾਂ ਭੁੱਕੀ ਬਣ ਗਈ, ਨਹੀਂ ਸਾਬਤ ਵੇਚ ਦੋ ਤਾਂ ਉਹ ਡੋਡੇ ਬਣ ਗਏ, ਜੋ ਮਰਜ਼ੀ ਉਹਨੂੰ ਕਹਿ ਲਿਆ ਜਾਵੇ। ਤੇ ਮਸਲਾ ਆ ਗਿਆ ਇਹ ਕਿ ਜੀ 28 ਕਿਲੋ ਮਿਕਦਾਰ ਦੇਖੋ ਤੁਸੀਂ, 28 ਕਿਲੋ ਕਿੰਨੀ ਬਣ ਜਾਂਦੀ ਆ ਭੁੱਕੀ ਦੀ।
ਹੂੰ ਜੀ
ਜੇ ਮਤਲਬ ਇੱਕ ਬੋਰੀ ਦੇ ਵਿੱਚ ਮਸਾਂ 30 ਕਿਲੋ ਸ਼ਾਇਦ ਪੈਂਦੀ ਹੋਊਗੀ, ਤੇ ਮਤਲਬ ਬੋਰੀ ਭੁੱਕੀ ਦੀ ਸ਼ਾਇਦ ਉਸ ਤੋਂ ਵੀ ਕਿਤੇ ਜ਼ਿਆਦਾ ਇਹ ਡੋਡੇ ਜਾਂ ਭੁੱਕੀ ਦੀਆਂ ਸ਼ਿਪਮੈਂਟਸ ਜਿਹੜੀਆਂ ਕਾਬੂ ਕੀਤੀਆਂ ਗਈਆਂ ਨੇ ਇੰਡੀਆ, ਇਟਲੀ ਤੇ ਯੂਕੇ ਤੋਂ ਆਈਆਂ ਹੋਈਆਂ, ਕਿਉਂਕਿ ਯੂਕੇ ਦੇ ਵਿੱਚ ਸ਼ਾਇਦ ਬਹੁਤਾ ਇਹਦੇ ਤੇ ਪਾਬੰਦੀ ਨਹੀਂ ਹੈ, ਲੀਗਲ ਹੀ ਹੈ ਇੱਕ ਤਰੀਕੇ ਦਾ, ਤਾਂ ਹੀ ਉੱਥੋਂ ਆ ਰਹੇ ਨੇ।
ਹੂੰ
ਇੰਡੀਆ ਦੇ ਵਿੱਚ ਭਾਵੇਂ ਲੀਗਲ ਨਹੀਂ ਹੈ, ਪਰ ਰਾਜਸਥਾਨ ਵਰਗੇ ਇਲਾਕਿਆਂ ਦੇ ਵਿੱਚੋਂ ਪੰਜਾਬ ਦੇ ਵਿੱਚ ਵੀ ਪਹੁੰਚਦੇ ਹੀ ਨੇ ਇਹ ਨਸ਼ੀਲੇ ਪਦਾਰਥ। ਹਾਲਾਂਕਿ ਖੇਤੀ ਦਾ ਜ਼ਿਕਰ ਕੀਤਾ ਜਾਂਦਾ ਪੰਜਾਬ ਦੇ ਵਿੱਚ ਕਿ ਭਾਈ ਖੇਤੀ ਡੋਡਿਆਂ ਦੀ, ਆਹ ਅਫੀਮ ਦੀ, ਖਸਖਸ ਦੀ ਖੇਤੀ ਦੀ ਇਜਾਜ਼ਤ ਦਿੱਤੀ ਜਾਵੇ, ਆਹ ਚਿੱਟੇ ਤੋਂ ਨੌਜਵਾਨ ਬਚ ਜਾਣਗੇ, ਇਹਦੇ ਨਾਲ ਕੋਈ ਮਰਦਾ ਨਹੀਂ ਹੈ। ਚਲੋ ਇੱਕ ਵੱਖਰਾ ਵਿਸ਼ਾ ਹੈ, ਪਰ ਜੇ ਦੇਖਿਆ ਜਾਵੇ ਵਿਨੀਪੈਗ ਇੰਟਰਨੈਸ਼ਨਲ ਏਅਰਪੋਰਟ ਤੇ ਵੀ ਪਿਛਲੇ ਦਿਨੀ 14 ਕਿਲੋ 500 ਗ੍ਰਾਮ ਇੱਥੇ ਸਸਪੈਕਟਡ ਡੋਡੇ ਲਿਖਿਆ ਹੋਇਆ ਇਹਨਾਂ ਨੇ, ਓਪੀਅਮ ਡੈਰੀਵੇਟਿਵ।
ਜੀ ਹੂੰ
ਚਲੋ ਇਹ ਸਸਪੈਕਟਡ ਦਾ ਕੀ ਹੈ, ਹੁਣ ਜੇ ਇਸ ਸ਼ਕਲ ਦੇ ਵਿੱਚ ਹੈਗੇ ਨੇ, ਜੋ ਤਸਵੀਰਾਂ ਸਾਂਝੀਆਂ ਕੀਤੀਆਂ ਗਈਆਂ ਨੇ, ਤਾਂ ਆਪਾਂ ਇਹਨਾਂ ਨੂੰ ਉਹੀ ਡੋਡੇ ਕਹਿ ਸਕਦੇ ਹਾਂ ਜਿਹੜੇ ਕਿ ਭੁੱਕੀ ਗ੍ਰਾਈਂਡ ਕਰਨ ਵਾਸਤੇ, ਭੁੱਕੀ ਬਣਾਉਣ ਵਾਸਤੇ ਵਰਤੇ ਜਾਂਦੇ ਨੇ। ਤੇ ਸਾਰਿਆਂ ਨੂੰ ਪਤਾ ਹੀ ਹੋਣਾ ਕਿ 29 ਕਿਲੋ ਜਿਹੜੀ ਹੈ ਇਹ ਭੁੱਕੀ ਪੈਸੀਫਿਕ ਹਾਈਵੇ ਤੇ ਸਰੀ ਇਲਾਕੇ ਦੇ ਵਿੱਚ, BC ਦੇ ਸਰੀ ਦੇ ਨੇੜੇ ਇੱਕ ਹਾਈਵੇ ਤੇ ਕਾਬੂ ਕੀਤੀ ਗਈ ਸੀ।
ਹੂੰ
ਤਾਂ ਕਹਾਂਗੇ ਕਿ ਵੱਡੇ ਪੱਧਰ ਤੇ ਇਸ ਚੀਜ਼ ਦੀ ਵਰਤੋਂ ਕੀਤੀ ਜਾਂਦੀ ਆ। ਹੁਣ ਆਪਾਂ ਇੱਥੇ ਗੋਰੇ ਦੀ ਟਿੱਪਣੀ ਸਾਂਝੀ ਕਰ ਲੈਂਦੇ ਆ ਪ੍ਰਵਿੰਦਰ ਜੀ।
ਹੂੰ ਹੂੰ
ਜੌਨ ਮੈਕਲੀਨ ਬਕਾਇਦਾ ਤੌਰ ਤੇ ਬੰਦੇ ਨੇ ਕਿਹਾ ਕਿ truck drivers and taxi drivers love this stuff, ਬਹੁਤ ਚੰਗਾ ਲੱਗਦਾ ਉਹਨਾਂ ਨੂੰ।
okay.
ਕਹਿੰਦੇ ਇਹ ਮਤਲਬ ਉਹ ਜਾਣਦਾ ਹੈ ਕਿ ਇਹ ਭੁੱਕੀ ਦੀ ਵਰਤੋਂ ਕਿੱਥੇ ਤੇ ਕਿਵੇਂ ਤੇ ਕਿਹੜੀ ਕਮਿਊਨਿਟੀ ਵੱਲੋਂ ਕੀਤੀ ਜਾਂਦੀ ਹੈ।
ਹਾਂ
ਪਰ ਚਲੋ ਹੁਣ ਜਦੋਂ ਜਿਹੜੇ ਬੰਦੇ ਨੂੰ ਆਦਤ ਆ, ਉਹਨੇ ਤਾਂ ਹੁਣ ਟਲਣਾ ਤਾਂ ਹੈ ਨਹੀਂ, ਚਾਹੇ ਉਹ ਕੰਟਰੋਲਡ ਹੈ, ਪਾਬੰਦੀਸ਼ੁਦਾ ਹੈ ਜਾਂ ਚਾਹੇ ਕੋਈ ਵੀ ਹਾਲਾਤ ਨੇ।
ਜੀ ਜੀ ਹੂੰ
ਪਰ ਇਹ ਹੈ ਕਿ ਹੁਣ ਬੰਦੇ ਵੀ ਇੱਥੇ ਇਹ ਤਾਂ ਹੈ ਨਹੀਂਗਾ ਕਿ ਸ਼ਿਪਮੈਂਟਸ ਨੇ, ਕੋਈ ਨਾ ਕੋਈ ਉਹਨਾਂ ਸ਼ਿਪਮੈਂਟਸ ਦਾ ਮਾਲਕ ਵੀ ਹੋਊਗਾ।
ਹੂੰ ਹੂੰ
ਹੁਣ GTA ਦੇ ਵਿੱਚ ਅਚਾਰ ਦੇ ਡੱਬੇ ਪੁੱਜੇ ਸੀਗੇ, ਉਹਨਾਂ ਦੇ ਵਿੱਚੋਂ ਅਫੀਮ ਨਿਕਲੀ, ਤੇ ਹੁਣ ਉਹ ਜਿਹੜੇ ਕੰਪਨੀ ਨੇ, ਫਰਮ ਨੇ ਮੰਗਾਏ ਨੇ, ਉਹਨਾਂ ਤੇ ਤਾਂ ਕਾਰਵਾਈ ਕੀਤੀ ਹੀ ਗਈ ਹੋਣੀ ਆ ਨਾ।
ਜੀ ਹੂੰ
ਇਹ ਹੁਣ ਅਸਲ ਦੇ ਵਿੱਚ ਥੋੜ੍ਹਾ ਜਿਹਾ ਇਹ ਹੈ ਕਿ ਇਹ ਜ਼ਿਆਦਾ ਡੀਪਲੀ ਜਾਣਕਾਰੀ ਕਈ ਮਾਮਲਿਆਂ ਦੇ ਵਿੱਚ ਨਹੀਂ ਦਿੱਤੀ ਜਾਂਦੀ ਕਿ ਅੱਗੇ ਫਰਮ ਤੇ ਕਿਹੜੀ ਕਾਰਵਾਈ ਕੀਤੀ ਗਈ ਹੈ।
ਸੋ ਬਾਕੀ ਕਹਿੰਦੇ ਨੇ ਕਿ ਪੰਜਾਬੀ ਨੇ ਤਾਂ ਗੋਰੇ ਵੀ ਆ ਅਫੀਮ ਡੋਡੇ ਖਾਣ ਲਾਤੇ, ਇਸੇ ਕਰਕੇ ਤਾਂ ਉਹ ਜਿਹੜੇ ਕੀ ਹੈ ਕੰਮ ਦੇ ਵਿੱਚ ਇਸ ਕਦਰ ਰੁੱਝੇ ਹੁੰਦੇ ਨੇ ਕਿ ਵੱਖਰੇ ਸਰੂਰ ਹੁੰਦਾ। ਹਾਲਾਂਕਿ ਆਪਾਂ ਇਸ ਮੁੱਦੇ ਦੇ ਉੱਪਰ ਆਪਣੇ ਪੰਜਾਬੀ ਜਿਹੜੇ ਕਿ ਉੱਥੇ ਕੈਨੇਡਾ ਦੇ ਵਿੱਚ ਬੈਠੇ ਭਾਈਚਾਰੇ ਦੇ ਲੋਕ ਨੇ, ਉਹਨਾਂ ਤੋਂ ਵੀ ਪੁੱਛ ਲੈਂਦੇ ਹਾਂ ਕਿ ਭਾਈ ਇਹ ਵਾਕਈ ਸੱਚਾਈ ਹੈ ਕਿ ਵੱਡੀ ਮਾਤਰਾ ਦੇ ਵਿੱਚ ਜਿਹੜੇ ਕਿ ਇਹ ਅਫੀਮ ਡੋਡੇ ਮੰਗਾਏ ਜਾ ਰਹੇ ਨੇ, ਕਿ ਇਹਨਾਂ ਦੀ ਐਡੀ ਖਪਤ ਹੈਗੀ ਉੱਥੇ?
ਦੇਖੋ, ਖਪਤ ਤੋਂ ਬਗੈਰ ਤਾਂ ਕੋਈ ਚੀਜ਼ ਦਾਖਲ ਹੋ ਹੀ ਨਹੀਂ ਸਕਦੀ। ਹੁਣ ਆਪਾਂ ਸਿੰਪਲ ਜਿਹੀ ਗੱਲ ਕਰ ਲਈਏ, ਰਾਇਨ ਵੈਡਿੰਗ ਮਾਮਲੇ ਦੇ ਵਿੱਚ ਜਿਹੜੀਆਂ ਗ੍ਰਿਫਤਾਰੀਆਂ ਹੋਈਆਂ ਨੇ, ਰਣਜੀਤ ਸਿੰਘ ਰੋਬਲ, ਗੁਰਪ੍ਰੀਤ ਸਿੰਘ ਤੇ ਹੋਰ ਸਮਥਿੰਗ ਐਲਸ, ਪਤਾ ਨਹੀਂ ਕਿੰਨੇ ਕਿੰਨੇ, ਇਕਬਾਲ ਸਿੰਘ ਵਿਰਕ, ਰਣਜੀਤ ਸਿੰਘ ਨੂੰ ਤਾਂ ਸਜ਼ਾ ਵੀ ਸੁਣਾ ਦਿੱਤੀ ਗਈ ਹੈ।
ਹੂੰ
1 ਅਰਬ ਡਾਲਰ ਦੀ ਕਹਾਂਗੇ ਕਿ ਕੋਕੀਨ ਜਾਂ ਹੈਰੋਇਨ ਤਸਕਰੀ ਦੇ ਮਾਮਲੇ ਦੇ ਵਿੱਚ ਸ਼ਮੂਲੀਅਤ ਦਾ ਸ਼ੱਕ ਜ਼ਾਹਰ ਕੀਤਾ ਗਿਆ। ਇੰਨੇ ਗੇੜੇ ਲਾਏ ਕਹਿੰਦੇ ਉਸ ਬੰਦੇ ਨੇ, ਤੇ ਹੁਣ ਉਹ ਬੰਦੇ ਨੂੰ ਡਿਪੋਰਟ ਕੀਤਾ ਜਾਊਗਾ ਐਂਡ ਤੇ ਆਖਰਕਾਰ, ਕਿਉਂਕਿ ਪਰਮਾਨੈਂਟ ਰੈਜ਼ੀਡੈਂਟ ਹੈ ਤੇ ਇਧਰਲੇ ਪਾਸੇ ਕ੍ਰਿਮੀਨਲ ਪ੍ਰੋਸੀਜਰ ਸ਼ੁਰੂ ਕਰਕੇ ਉਸ ਦੀ PR ਰੱਦ ਕੀਤੀ ਜਾ ਰਹੀ ਹੈ ਤੇ ਜਿੱਦਣ ਅਮਰੀਕਾ ਵਾਲਿਆਂ ਨੇ ਹਵਾਲੇ ਕੀਤਾ 6 ਸਾਲ ਦੀ ਸਜ਼ਾ ਤੋਂ ਬਾਅਦ ਤੇ ਜਹਾਜ਼ ਚਾੜ੍ਹ ਦੇਣਾ।
ਹੂੰ
ਤੇ ਮਤਲਬ ਨਾ ਘਰ ਦੇ ਰਹੇ ਨਾ ਘਾਟ ਦੇ।
ਹੂੰ
ਤੇ ਗੱਲ ਮਸਲਾ ਕਿੰਨਾ ਕੁ ਸੀਗਾ? 1.5 ਲੱਖ ਡਾਲਰ ਇੱਕ ਗੇੜੇ ਦਾ, 2 ਲੱਖ ਡਾਲਰ।
ਓਕੇ। ਹੂੰ
ਹਾਲਾਂਕਿ ਉਸ ਵੇਲੇ ਰਕਮ ਸ਼ਾਇਦ ਵੱਡੀ ਹੋਣੀ ਹੈ ਜਦੋਂ ਕਈ ਸਾਲ ਪਹਿਲਾਂ, ਅੱਜ ਵੀ ਰਕਮ ਆਪਾਂ ਵੱਡੀ ਹੀ ਕਹਿ ਸਕਦੇ ਹਾਂ, ਪਰ ਫਿਰ ਵੀ ਜ਼ਿੰਦਗੀ ਦੇ ਮੁਕਾਬਲੇ ਕਹਾਂਗੇ ਕਿ ਜਿਹੜਾ ਬੰਦਾ ਸੁਪਨੇ ਲੈ ਕੇ ਗਿਆ ਕੈਨੇਡਾ ਦੇ ਵਿੱਚ ਤਰੱਕੀ ਕਰਨ ਦੇ, ਤਾਂ ਫਿਰ ਉਹ ਸੁਪਨੇ ਤਾਂ ਚਕਨਾਚੂਰ ਹੋ ਗਏ। ਹੁਣ ਉਹ ਮੋਗਾ ਜ਼ਿਲ੍ਹੇ ਦੇ ਪਿੰਡ ਖਖਰਾਣਾ ਦਾ ਧਰਮਜੋਤ ਸਿੰਘ ਵੀ ਇੱਕ ਸੀ ਇਹਨਾਂ ਦੇ ਵਿੱਚੋਂ, ਜਿਹੜਾ ਫਾਈਨੈਂਸ਼ੀਅਲ ਪ੍ਰੋਬਲਮਸ ਦੇ ਵਿੱਚ ਘਿਰ ਗਿਆ ਤੇ ਉਸਨੇ ਆਪਣੀ ਜਾਨ ਦੇਣੀ ਹੀ ਬਿਹਤਰ ਸਮਝੀ। ਹੁਣ ਉਸ ਨੂੰ ਕੀ ਕਿਹਾ ਜਾਵੇ?
ਹੂੰ ਜੀ।
ਉਹ ਹੁਣ ਬੱਚਾ ਹੀ ਸੀ ਇੱਕ ਤਰੀਕੇ ਦਾ, ਹਾਲੇ ਨੌਜਵਾਨ, ਸਟੱਡੀ ਵੀਜ਼ਾ ਤੇ ਪੁੱਜਾ ਸੀ, ਵਰਕ ਪਰਮਿਟ ਸ਼ਾਇਦ ਖਤਮ ਹੋਇਆ ਜਾਂ ਨਹੀਂ ਹੋਇਆ, ਚਲੋ ਇੰਨੀ ਡਿਟੇਲ ਨਹੀਂ ਸੀ, ਪਰ ਫਾਈਨੈਂਸ਼ੀਅਲ ਕ੍ਰਾਈਸਿਸ ਇੰਨਾ ਕੁ ਆ ਗਿਆ ਉਹਦੇ ਉੱਤੇ ਕਿ ਵਿਨੀਪੈਗ ਦੇ ਨੇੜੇ ਜਿਹੜਾ ਰਹਿੰਦਾ ਸੀ ਉਹ, ਤੇ ਉਹ ਹੁਣ ਇਸ ਦੁਨੀਆ ਦੇ ਵਿੱਚ ਨਹੀਂ।
ਹੂੰ ਹੂੰ
ਸਮੱਸਿਆਵਾਂ ਸਿਰਫ ਇਹੀ ਹੈ ਕਿ ਚੁਣੌਤੀਆਂ ਦਾ ਟਾਕਰਾ ਸ਼ਾਇਦ ਇਕੱਲਿਆਂ ਕਰਨਾ ਮੁਸ਼ਕਲ ਹੋ ਜਾਂਦਾ।
ਹੂੰ
ਫੈਮਿਲੀ ਪੰਜਾਬ ਦੇ ਵਿੱਚ ਬੈਠੀ ਹੈ, ਜੇ ਫੈਮਿਲੀ ਦੀ ਸਪੋਰਟ ਹੁੰਦੀ ਜਾਂ ਨਾਲ ਹੁੰਦੀ, ਸਿਰਫ ਆਰਥਿਕ ਤੌਰ ਤੇ ਨਹੀਂ, ਇਮੋਸ਼ਨਲੀ ਵੀ, ਜਜ਼ਬਾਤੀ ਤੌਰ ਤੇ ਵੀ ਜੇ ਫੈਮਿਲੀ ਦੀ ਸਪੋਰਟ ਹੁੰਦੀ ਤਾਂ ਸ਼ਾਇਦ ਉਹ ਮੁੰਡਾ ਇਸ ਦੁਨੀਆ ਦੇ ਵਿੱਚ ਹੁੰਦਾ, ਉਹ ਜਿਹੜੀ ਖੁਦਕੁਸ਼ੀ ਸ਼ਾਇਦ ਨਹੀਂ ਹੋਣੀ ਸੀ, ਉਹ ਮੁੰਡੇ ਦੀ ਜਾਨ ਬਚ ਸਕਦੀ ਸੀ।
ਹੂੰ ਹੂੰ
ਪਰ ਹਾਲਾਤ ਹੁਣ ਅੱਡ ਅੱਡ ਤਰੀਕੇ ਦੇ ਹਰ ਮੁੱਦੇ ਤੇ ਜਿਹੜੇ ਬਣਦੇ ਜਾ ਰਹੇ ਨੇ, ਕੀਤਾ ਵੀ ਕੀ ਜਾ ਸਕਦਾ? ਜੇ ਭੁੱਕੀ ਡੋਡੇ ਦੀ ਗੱਲ ਛੱਡ ਦਿੰਦੇ ਆ ਤਾਂ ਕੋਕੀਨ ਵੱਡੇ ਪੱਧਰ ਤੇ। ਹੁਣ ਜਿਹੜਾ ਰਾਇਨ ਵੈਡਿੰਗ ਹੈ, ਉਹ ਕਹਿੰਦੇ ਇੱਕੋ ਇੱਕ ਇੰਪੋਰਟਰ ਹੈ ਕੈਨੇਡਾ ਦੇ ਵਿੱਚ ਕੋਕੀਨ ਦਾ।
ਹੂੰ ਓਕੇ।
ਬੈਠਾ ਕਿੱਥੇ ਆ ਬੰਦਾ? ਮੈਕਸੀਕੋ ਦੇ ਵਿੱਚ।
ਹੂੰ
ਕੋਕੀਨ ਇੰਪੋਰਟ ਹੋ ਰਹੀ ਹੈ ਕੈਨੇਡਾ ਦੇ ਵਿੱਚ, ਲੰਘ ਕੇ ਕਿੱਥੋਂ ਆਉਂਦੀ ਹੈ? ਅਮਰੀਕਾ ਤੋਂ। ਟਰੰਪ ਸਾਹਿਬ ਹਾਲਾਂਕਿ ਤੋਪ ਗੋਲੇ ਚਲਾ ਰਹੇ ਨੇ ਵੈਨੇਜ਼ੁਏਲਾ ਵਾਲੇ ਪਾਸੇ, ਪਰ ਉਹ ਤਾਂ ਜਿਹੜੀ ਮੈਕਸੀਕੋ ਦੇ ਵਿੱਚ ਤਿਆਰ ਹੋ ਰਹੀ ਹੈ, ਉਹ ਤਾਂ ਟਰੱਕਾਂ ਰਾਹੀਂ ਪਹੁੰਚ ਵੀ ਰਹੀ ਹੈ।
ਹੂੰ ਹੂੰ
ਉਹ ਅਮਰੀਕਾ ਦੇ ਥਰੂ ਕੈਨੇਡਾ, ਅਮਰੀਕਾ 'ਚ ਵੀ ਵਰਤੀ ਜਾਂਦੀ ਹੈ, ਕੈਨੇਡਾ ਦੇ ਵਿੱਚ ਵੀ ਵਰਤੀ ਜਾਂਦੀ ਹੈ, ਤੇ ਉਹ ਤਾਂ ਹੁਣ ਦਸਤੂਰ ਹੈ, ਸ਼ਾਇਦ ਰੁਕਣਾ ਨਹੀਂ ਹੈਗਾ। ਪਰ ਚਲੋ, ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਵਾਲਿਆਂ ਦੀ ਪਿੱਠ ਥਾਪੜੀ ਗਈ ਹੈ ਉਹਨਾਂ ਦੇ ਅਫਸਰਾਂ ਵੱਲੋਂ ਕਿ ਅਸੀਂ ਲਗਾਤਾਰ ਨਿਗਰਾਨੀ ਕਰ ਰਹੇ ਹਾਂ ਆਪਣੇ ਬਾਰਡਰਸ ਦੀ, ਖਾਸ ਤੌਰ ਤੇ ਹਵਾਈ ਅੱਡਿਆਂ ਤੇ, ਕਿ ਅਜਿਹੇ ਕੰਟਰੋਲ ਸਬਸਟੈਂਸਸ, ਪਾਬੰਦੀਸ਼ੁਦਾ ਨਸ਼ੇ ਨੇ ਜਿਹੜੇ ਮੁਲਕ ਦੇ ਵਿੱਚ ਦਾਖਲ ਨਾ ਹੋ ਸਕਣ।
ਹੂੰ।